ਆਏ ਦਿਨ ਸਰਕਾਰ ਦਾ ਪੈਸਾ ਹੜੱਪਣ ਵਾਲੇ ਠੱਗਾਂ ਦੇ ਵੱਲੋਂ ਨਵੇਂ-ਨਵੇਂ ਰਾਹ ਲੱਭ ਹੀ ਲਏ ਜਾਂਦੇ ਨੇ, ਪਰ ਇਸ ਵਾਰ ਇਹੋ ਜਿਹਾ ਮਾਮਲਾ ਸਾਹਮਣੇ ਆਇਆ ਕਿ ਜਿਸ ਨੇ ਸਭ ਨੂੰ ਸੋਚਣ ਦੇ ਲਈ ਮਜਬੂਰ ਕਰ ਦਿੱਤਾ ਹੈ। ਇੱਥੋਂ ਤੱਕ ਕਿ ਹੁਣ ਗੂਗਲ ਮੈਪ ਵੀ ਪਰੇਸ਼ਾਨ ਹੋ ਕੇ ਕੰਧਾਂ ਨੂੰ ਟੱਕਰਾਂ ਮਾਰ ਰਿਹਾ ਹੈ ਕਿ ਆਖਿਰਕਾਰ ਨਿਊ ਰਾਜੋ ਕੀ ਗੱਟੀ ਪਿੰਡ ਫਿਰੋਜ਼ਪੁਰ ਦੇ ਵਿੱਚ ਕਿੱਥੇ ਹੈ। ਕੁਝ ਸਰਕਾਰੀ ਅਧਿਕਾਰੀਆਂ ਤੇ ਕਰਮਚਾਰੀਆਂ ਨੇ ਮਿਲ ਕੇ ਸਰਕਾਰ ਦਾ ਪੈਸਾ ਹੜੱਪਣ ਦੇ ਲਈ ਫਿਰੋਜ਼ਪੁਰ ਦੇ ਸਰਹੱਦ ਦੇ ਨਾਲ ਲੱਗਦੇ ਇੱਕ ਪਿੰਡ ਨਵੀਂ ਗੱਟੀ ਕੇ ਰਾਜੋ ਕੇ ਨਾਮ ਤੇ ਹੀ ਇੱਕ ਜਾਲੀ ਪਿੰਡ ਹੋਰ ਨਿਊ ਗੱਟੀ ਰਾਜੋ ਕੇ ਕਾਗਜ਼ਾਂ ਦੇ ਵਿੱਚ ਉਸਾਰ ਦਿੱਤਾ ਤੇ ਫਿਰ ਇਸ ਕਾਗਜ਼ਾਂ ਦੇ ਵਿੱਚ ਉਸਾਰੇ ਪਿੰਡ ਦੀ ਨੁਹਾਰ ਬਦਲਣ ਦੇ ਲਈ ਉਸ ਦੇ ਵਿਕਾਸ ਕਾਰਜਾਂ ਨੂੰ ਕਾਗਜ਼ਾਂ ਵਿੱਚ ਸ਼ੁਰੂ ਕਰ ਦਿੱਤਾ ਤੇ ਕੇਂਦਰ ਸਰਕਾਰ ਦੇ ਵੱਲੋਂ ਆਈ 45 ਲੱਖ ਦੀ ਗ੍ਰਾਂਟ ਹੜੱਪ ਲਈ। ਇਹ ਮਾਮਲਾ ਅੱਜ ਤੋਂ ਕਰੀਬ 5 ਸਾਲ ਪਹਿਲਾਂ ਦਾ ਹੈ। ਇੰਨੇ ਸਾਲ ਬੀਤ ਜਾਣ ਤੋਂ ਬਾਅਦ ਉਸ ਨੂੰ ਆਰਟੀਆਈ ਦੇ ਰਾਹੀਂ ਜਾਣਕਾਰੀ ਮਿਲੀ ਤਾਂ ਇਹ ਨਿਕਲ ਕੇ ਸਾਹਮਣੇ ਆਇਆ।
ਮੈਂ ਜਾਅਲੀ ਪਿੰਡ ਦਾ ਖੁਲਾਸਾ ਕਰ ਰਿਹਾ, ਜੋ ਕਿ ਪਿੰਡ ਬਲਾਕ ਫਿਰੋਜ਼ਪੁਰ ਦੇ ਵਿੱਚ ਹੈਗਾ। ਉਹ ਪਿੰਡ ਹੈਗਾ ਜੀ ਨਵੀਂ ਗੱਟੀ ਦੇ ਨਾਲ ਨਾਲ ਇੱਕ ਨਿਊ ਗੱਟੀ ਰਾਜੋਕੇ ਪਿੰਡ ਹੈ ਜੀ। ਨਿਊ ਗੱਟੀ ਰਾਜੋਕੇ ਪਿੰਡ ਹੈ ਉਹ ਕਿ ਮੈਂ ਪਹਿਲਾਂ ਇੱਕ ਦਰਖਾਸਤ ਦਿੱਤੀ ਸੀਗੀ ਡਿਪਟੀ ਡਾਇਰੈਕਟਰ ਸਾਹਿਬ ਨੂੰ। ਡਿਪਟੀ ਡਾਇਰੈਕਟਰ ਸਾਹਿਬ ਤੋਂ ਜੋ ਉਹਨਾਂ ਨੇ ਮੈਨੂੰ ਮਤਲਬ ਕਿ ਆਪਦੇ ਵੱਲੋਂ ਉਹਨਾਂ ਨੇ ਪੂਰਾ ਥ੍ਰੈਟ ਕੀਤੇ ਨੇ ਵੀ ਧਮਕੀਆਂ ਵੀ ਦਿੱਤੀਆਂ ਨੇ ਵੀ ਤੁਸੀਂ ਇਹ ਦਰਖਾਸਤ ਵਾਪਸ ਲੈ ਲਓ, ਇਹਦੇ ਵਿੱਚ ਸਾਡੇ ਵੱਡੇ ਅਧਿਕਾਰੀ ਦੀ ਸ਼ਮੂਲੀਅਤ ਹੋ ਸਕਦੀ ਹੈ ਤੇ ਉਹਨਾਂ ਤੋਂ ਗਾਜ ਡਿੱਗ ਸਕਦੀ ਹੈ। ਜਿਹੜੀ ਨਵੀਂ ਗੱਟੀ ਰਾਜੋਕੇ ਜੀ ਪਿੰਡ, ਉਹ ਪਿੰਡ ਬਿਲਕੁਲ ਅਸਲੀ ਹੈ ਜੀ। ਜਿਹੜਾ ਨਿਊ ਗੱਟੀ ਰਾਜੋਕੇ ਉਹ ਪਿੰਡ ਬਿਲਕੁਲ ਫੇਕ ਹੈ ਜੀ, ਉਹ ਜਾਅਲੀ ਪਿੰਡ ਬਣਾਇਆ ਹੋਇਆ ਜੀ।
ਤੁਸੀਂ ਕਿਵੇਂ ਦਾਅਵਾ ਕਰ ਰਹੇ ਹੋ?
ਮੈਂ ਆਰਟੀਆਈ ਰਿਪੋਰਟ ਰਾਹੀਂ ਦਾਅਵਾ ਕਰ ਰਿਹਾ ਜੀ। ਇਹ ਉਹਨਾਂ ਦੇ ਅਫਸਰ, ਬਲਾਕ ਫਿਰੋਜ਼ਪੁਰ ਦੇ ਅਫਸਰ ਵੱਲੋਂ ਮੈਨੂੰ ਇੱਕ ਆਰਟੀਆਈ ਰਿਪੋਰਟ ਮੁਹੱਈਆ ਕਰਾਈ ਗਈ ਹੈ, ਜਿਹਦੇ ਵਿੱਚ ਇਹ ਜਾਅਲੀ ਪਿੰਡ ਬਣਾਇਆ ਗਿਆ ਜੀ।
ਤਾਂ ਉਸ ਪਿੰਡ ਦੇ
ਇਹ ਜਾਅਲੀ ਪਿੰਡ ਹੈਗਾ ਜੀ, ਉਹਦੇ ਵਿੱਚ 43 ਲੱਖ ਰੁਪਈਆ ਜਿਹੜਾ ਇਹਨਾਂ ਨੇ ਜਿਵੇਂ ਮਨਰੇਗਾ ਸਕੀਮ ਦੇ ਤਹਿਤ ਇਹਨਾਂ ਨੇ ਗਬਨ ਕੀਤਾ, 43 ਲੱਖ ਰੁਪਈਆ ਗਬਨ ਕੀਤਾ, ਜਿਹਦੇ ਵਿੱਚੋਂ 55 ਪ੍ਰੋਜੈਕਟ ਬਣਾਏ ਗਏ ਨੇ ਜੀ। ਇਹਨਾਂ ਨੇ ਪ੍ਰੋਜੈਕਟ ਕਿਵੇਂ ਬਣਾਏ ਗਏ ਨੇ? ਏਪੀਓ ਤੋਂ ਲੈ ਕੇ ਜ਼ਿਲ੍ਹਾ ਪ੍ਰੀਸ਼ਦ ਤੱਕ ਆ ਕੇ ਇਹਨਾਂ ਨੇ ਪ੍ਰੋਜੈਕਟ ਬਣਾਏ ਨੇ। ਪ੍ਰੋਜੈਕਟ ਬਣਾਏ ਨੇ, ਕਿਵੇਂ ਬਣਾਏ ਨੇ, ਮਤੇ ਕਿੱਥੋਂ ਲੈ ਕੇ ਆਏ ਨੇ, ਕਿਵੇਂ ਬਣਾਏ ਨੇ, ਇਹ ਹੁਣ ਇਹੀ ਹੀ ਦੱਸ ਸਕਦੇ ਨੇ ਵੀ ਇਹਨਾਂ ਨੇ ਇਹ ਕਿਵੇਂ ਬਣਾਏ ਨੇ। ਪਰ ਇਹਦੇ ਨਾਲ ਨਾਲ ਇੱਕ ਹੋਰ ਵੱਡੀ ਗੱਲ ਹੈ ਜੀ, ਜਿਹੜੇ ਇਹ ਪ੍ਰੋਜੈਕਟ ਬਣਾਏ ਨੇ ਇਹਦੇ ਵਿੱਚ 60-40 ਦੀ ਰੇਸ਼ੋ ਹੁੰਦੀ ਹੈ ਮਟੀਰੀਅਲ ਦੀ ਔਰ ਲੇਬਰ ਦੀ ਜੀ। ਇਹਨਾਂ ਨੇ ਕੀ ਕੀਤਾ, ਉਹਦੇ ਵਿੱਚੋਂ ਜਿਹੜਾ ਅਸਲੀ ਪਿੰਡ ਹੈ ਜੀ ਨਵੀਂ ਗੱਟੀ ਰਾਜੋਕੇ, ਉਹਦੇ ਵਿੱਚ ਇਹਨਾਂ ਨੇ ਪਿੰਡ ਦੇ ਵਿੱਚ 80 ਜੌਬ ਕਾਰਡ ਬਣਾਏ ਨੇ ਔਰ ਜਿਹੜਾ ਜਾਅਲੀ ਪਿੰਡ ਹੈ ਉਹਦੇ ਵਿੱਚ 141 ਜੌਬ ਕਾਰਡ ਬਣੇ ਹੋਏ ਨੇ, ਜਿਹੜੀ ਇਹਨਾਂ ਨੇ ਉਹ ਉਸ ਤਰ੍ਹਾਂ ਸਕੀਮ ਲਾ ਕੇ ਵੀ ਜਿਵੇਂ ਮੰਨ ਲਓ 60-40 ਦੀ ਰੇਸ਼ੋ ਦੇ ਆਧਾਰ ਤੇ ਇਹਨਾਂ ਨੇ ਪ੍ਰੋਜੈਕਟ ਪਾਏ ਸੀਗੇ ਜੀ। ਇਹਦੇ ਵਿੱਚ ਮਟੀਰੀਅਲ ਦੇ ਪ੍ਰੋਜੈਕਟ ਵੀ ਕਾਫੀ ਨੇ, ਜਿਵੇਂ 25-30 ਲੱਖ ਰੁਪਏ ਦੇ ਮਟੀਰੀਅਲ ਦੇ ਪ੍ਰੋਜੈਕਟ ਵੀ ਹੈਗੇ ਨੇ ਜੀ।
ਪਾਰਕ ਵਗੈਰਾ।
ਪਾਰਕ ਵਗੈਰਾ ਬਣਾਏ ਜੀ, ਇੰਟਰਲੌਕ ਟਾਈਲਾਂ ਬਣਾਈਆਂ ਜੀ, ਖੜਵੰਜੇ ਲਾਏ ਗਏ ਨੇ ਜੀ, ਹੋਰ ਮਤਲਬ ਕਿ ਬਹੁਤ ਇਹਨਾਂ ਦੇ ਮਤਲਬ ਕਿ ਹੈਗੇ ਨੇ ਜੀ।
ਮੈਡਮ, ਡੀਸੀ ਮੈਮ ਨੇ ਸਾਨੂੰ ਜਿਹੜਾ ਇਹਦੇ ਬਾਰੇ ਅੱਜ ਸਵੇਰੇ ਜਾਣਕਾਰੀ ਦਿੱਤੀ ਕਿ ਇਹਦੀ ਇਨਕੁਆਇਰੀ ਕਰੋ। ਉਹ ਰਿਕਾਰਡ ਮੰਗਾ ਕੇ ਜਿਹੜਾ ਹੁਣ ਅਸੀਂ ਇਨਕੁਆਇਰੀ ਕਰ ਰਹੇ ਹਾਂ। ਤੱਥਾਂ ਦੇ ਆਧਾਰ ਤੇ ਜੋ ਇਨਕੁਆਇਰੀ ਕਰਕੇ ਜੇ ਕੋਈ ਦੋਸ਼ੀ ਪਾਇਆ ਗਿਆ ਤੇ ਉਹਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾਊਗੀ ਤੇ ਸਾਰੇ ਹੀ ਇਨਕੁਆਇਰੀ ਕਰਕੇ ਜਿਹੜੀ ਹੈ ਸਮੂਥਲੀ ਜਿਹੜੀ ਰਿਪੋਰਟ ਹੈ ਡਿਪਟੀ ਕਮਿਸ਼ਨਰ ਨੂੰ ਪੇਸ਼ ਕੀਤੀ ਜਾਊਗੀ।